ਆਂਹਦੇ ਐਂ ਦਵਾਵਾਂਗੇ, ਮੁੱਖ ਮੰਤਰੀ ਤੋਂ ਕਰਾਵਾਂਗੇ ਨੋਟੀਫਿਕੇਸ਼ਨ। ਆ ਇਹਨਾਂ ਦੀ ਤਾਕਤ ਹੈ ਉਹਨਾਂ ਲੋਕਾਂ ਦੀ ਜਿਹੜੇ ਬੰਦਿਆਂ ਨੂੰ ਬੰਦੇ ਚਾਰ ਨਹੀਂ ਜਾਣਦੇ ਪੰਜਾਬ ਦੇ। ਪੰਜਾਬ 'ਚ ਕੁਝ ਵੀ ਗਲਤ ਹੋਇਆ ਤਾਂ ਭੱਜ ਜਾਣਗੇ, ਛਿੱਤਰ ਕਿੰਨਾਂ ਦੇ ਪੈਣਗੇ? ਆ ਜੋ ਮੁੱਖ ਮੰਤਰੀ ਤੇ ਮਿਨਿਸਟਰ ਬਣੇ ਬੈਠੇ ਨੇ, ਜਿਹੜੇ ਕਿ ਆਫ the record ਖੁਦ ਕਹਿੰਦੇ ਨੇ ਕਿ ਯਾਰ ਸਾਡੇ ਹੱਥ 'ਚ ਤਾਂ ਕੁਝ ਨਹੀਂ। ਮੈਂ ਕਿਹਾ ਛੱਡ ਦਿਓ, ਪਰ ਉਹ ਗਟਸ ਹੈ ਨਹੀਂ, ਉਹ ਗਟਸ ਹੈ ਨਹੀਂ ਕਿ ਛੱਡ ਦੇਣ।
ਫਿਰ ਹੱਥ 'ਚ ਕਿਹਨਾਂ ਦੇ ਆ?
ਦਿੱਲੀ ਵਾਲੇ। ਇੱਕ ਇੱਕ ਚੀਜ਼ ਮੈਂ ਇਹ ਵੀ ਨਹੀਂ ਕਹਿ ਰਿਹਾ ਜਿਹਨੂੰ ਜਿਤਾਉਂਗੇ ਉਹ ਬਹੁਤ ਚੰਗੇ ਨੇ, ਉਹ ਵੀ ਸਿਰੇ ਦੇ ਗੰਦ ਸੀ, ਹਨ ਔਰ ਰਹਿਣਗੇ, ਪਰ ਇਸ ਵਕਤ ਮੌਕੇ ਦੀ ਸਰਕਾਰ ਆ ਤਾਂ ਸਾਨਾ ਜਿਤਾਉਣਾ ਅਹਿਮ ਨਹੀਂ, ਹਰਾਉਣਾ ਅਹਿਮ ਹੈ। ਆਂਹਦੇ ਜੇ ਇਹ ਵੀ ਗੰਦਾ, ਉਹ ਵੀ ਗੰਦਾ, ਉਹ ਵੀ ਗੰਦਾ, ਤਾਂ ਵੋਟ ਕਿਹਨੂੰ ਪਾਈ? ਮੈਂ ਕਿਹਾ ਪਾਉਣੀ ਵੋਟ ਜ਼ਰੂਰੀ ਹੈ, ਨੋਟਾ ਨੂੰ ਪਾ ਦਿਓ। ਆ ਇੱਥੋਂ ਦੀ ਗੱਡੀਆਂ ਲੰਘਦੀਆਂ ਆਪਾਂ ਵੇਖੀਆਂ ਨਾ, ਬੇਸ਼ਰਮਾਂ ਵਾਂਗੂ ਹੱਸਦੇ ਜਾ ਰਹੇ ਨੇ। ਕੁੜੀ ਬੈਠੀ ਉਹਦਾ ਘਰ ਵਾਲਾ ਮਾਰਤਾ, ਕੀ ਉਹ ਉਵੇਂ ਇਹਨਾਂ ਵੱਲ ਵੇਖ ਕੇ ਹੱਸਦਾ? ਕੀ ਉਹ ਵੇਂਹਦੇ ਆ ਜਿਹੜੇ ਸਾਡੇ ਚਾਰ ਚਾਰ ਲੱਖ ਫਾਲੋਅਰ ਹੋਏ ਆ, ਉਹ ਕੰਚਨ ਕੁਮਾਰੀ ਦੇ ਇੰਨੇ ਫਾਲੋਅਰ ਹੁੰਦੇ, ਉਹ ਜਿਹੜੀ ਚੁੰਮਿਆਂ ਵਾਲੀ ਭਾਬੀ ਉਹਦੇ ਹੁੰਦੇ, ਜਾਂ ਹੋਰ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਨੇ। ਇਹ ਕੌਣ ਨੇ? ਮੈਂ ਨਹੀਂ ਕਹਿ ਰਿਹਾ ਕਤਲ ਸਹੀ ਹੋਇਆ ਗਲਤ, ਪਰ ਕਤਲ ਤੋਂ ਪਹਿਲਾਂ ਕਤਲ ਕਰਵਾਇਆ ਕਿਹਨੇ ਹੈ? ਮੈਂ ਕਹੂੰਗਾ ਲੋਕਾਂ ਨੇ। ਬਦਕਿਸਮਤੀ ਨਾਲ ਆ ਕੌਣ ਉਮੀਦਵਾਰ ਖੜਾ ਇੱਥੇ? ਸੰਜੀਵ ਅਰੋੜਾ। ਪਤਾ ਕੀ ਆਂਦਾ? ਆਂਦਾ ਤੁਹਾਡਾ ਇੱਕ ਸ਼ਹੀਦ ਹੈ ਆਪਣਾ ਸਰਾਭਾ ਸਿੰਘ, ਇਹਨੂੰ ਕਰਤਾਰ ਸਿੰਘ ਸਰਾਭਾ, ਜਿਹਦੇ ਆ ਭਗਤ ਸਿੰਘ ਵੀ ਜਿਹਨੂੰ ਗੁਰੂ ਮੰਨਦਾ ਸੀ, ਉਹ ਯੋਧਾ ਜਿਹੜਾ ਅਮਰੀਕਾ ਤੋਂ ਸਾਰਾ ਕੁਝ ਛੱਡ ਕੇ ਔਰ ਉੱਨੀ ਸਾਲ ਦੀ ਉਮਰ 'ਚ ਰੱਸਾ ਚੁੰਮ ਕੇ ਗਲਾ ਆ ਵਿੱਚ ਪਾ ਰਿਹਾ ਗਲੇ ਦੇ, ਤਤਪਰ ਸੀ ਸ਼ਹੀਦ ਹੋਣ ਲਈ। ਆਂਦਾ ਮਰੂੰਗਾ ਮੈਂ ਫੇਰ ਆਉਂਗਾ, ਫੇਰ ਆਜ਼ਾਦੀ ਲਵਾਂਗੇ। ਉਸ ਬੰਦੇ ਦਾ ਇਹਨਾਂ ਨੂੰ ਨਾਂ ਤੱਕ ਨਹੀਂ ਪਤਾ। ਇਹ ਅਰਵਿੰਦ ਕੇਜਰੀਵਾਲ ਦਾ ਤਾਂ ਐਡਾ ਨਾਂ ਲੈਂਦੇ ਨੇ, ਦੇਸ਼ 'ਚ ਵੀ ਵਿਰੋਧ ਕਰਦੇ। ਜਦੋਂ ਮੋਦੀ ਕਹਿੰਦਾ ਇਹ ਡਬਲ ਇੰਜਨ, ਆਂਹਦੇ ਸੀ ਇਹ ਡੈਮੋਕ੍ਰੇਸੀ ਨੂੰ ਗੁੰਮਰਾਹ ਕਰ ਰਿਹਾ। ਕੀ ਇਹ ਦੱਸਣਗੇ ਜੋ ਮੋਦੀ ਕਰ ਰਿਹਾ ਸੀ ਇੱਥੇ ਬੈਠ ਕੇ ਕੇਜਰੀਵਾਲ ਕਰ ਰਿਹਾ ਕਿ ਨਹੀਂ? ਧਮਕੀ ਹੈ, ਲੋਕਾਂ ਨੂੰ ਡਰਾ ਰਹੇ ਹੋ ਤੁਸੀਂ ਕਿ ਤੁਹਾਡਾ ਕੰਮ ਨਹੀਂ ਕਰਾਂਗੇ, ਤੁਹਾਨੂੰ ਤੰਗ ਕਰਾਂਗੇ, ਪ੍ਰਸ਼ਾਸਨ ਦਾ ਆਸਰਾ ਲੈ ਰਹੇ ਹੋ ਤੁਸੀਂ, ਤਾਨਾਸ਼ਾਹ ਹੋ ਤੁਸੀਂ। ਇਹਦਾ ਮਤਲਬ ਕੀ ਹੈ ਕਿ ਜਿਹੜਾ ਬੰਦਾ ਤੁਹਾਨੂੰ ਵੋਟ ਨਹੀਂ ਪਾ ਰਿਹਾ ਉਹ ਪੰਜਾਬ ਦਾ ਵਸਨੀਕ ਨਹੀਂਗਾ, ਉਹਨੂੰ ਆਪਦਾ ਜਮਹੂਰੀ ਹੱਕ ਨਹੀਂ ਹੈ? ਕਾਲਾ ਸੋਚ ਰੱਖਣ ਦਾ ਮਤਲਬ ਨਹੀਂ ਹੈ। ਜੇ ਨਾ ਹੁੰਦਾ ਤੇ ਇਹ ਬੰਦੇ ਕਿਵੇਂ ਦਿੱਲੀ ਇੱਥੇ ਕਿਵੇਂ ਜਿੱਤਦੇ? ਹੱਕ ਹੈ।
ਲੁਧਿਆਣਾ ਵੈਸਟ ਦੀ ਧਰਤੀ ਤੇ ਆ, ਜਿੱਥੇ ਕਿਸੇ ਵੇਲੇ ਇਹ ਕਿਹਾ ਜਾਂਦਾ ਸੀ ਕਿ ਚੰਡੀਗੜ੍ਹ ਦਾ ਮਟਕਾ ਚੌਂਕ ਮਸ਼ਹੂਰ ਆ ਧਰਨਿਆਂ ਦੇ ਲਈ, ਤੇ ਹੁਣ ਲੁਧਿਆਣੇ ਵੈਸਟ ਦੀ ਇਹ ਧਰਤੀ ਧਰਨਿਆਂ ਦੇ ਲਈ ਮਸ਼ਹੂਰ ਹੋ ਗਈ। ਖਾਸ ਕਰ ਉਹ ਸਰਕਾਰ 'ਚ ਧਰਨਿਆਂ ਲਈ ਮਸ਼ਹੂਰ ਹੋਈ ਆ ਜਿਹੜੀ ਸਰਕਾਰ, ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਸਾਡੀ ਸਰਕਾਰ ਆਉਣ ਦਿਓ, ਸਾਨੂੰ ਸੱਤਾ 'ਚ ਆਉਣ ਦਿਓ, ਸਾਡੇ ਵੇਲੇ ਕਿਤੇ ਧਰਨੇ ਨਹੀਂ ਲੱਗਣੇ। ਪਰ ਜਦ ਹੁਣ ਲੁਧਿਆਣੇ ਵੈਸਟ ਦੇ ਵਿੱਚ ਆ ਕੇ ਦੇਖਦੇ ਆ ਕਿ ਜਿੰਨੇ ਧਰਨੇ ਸ਼ਾਇਦ ਇਹ ਸਰਕਾਰ ਦੇ ਵਿੱਚ ਲੱਗ ਰਹੇ ਨੇ, ਹੁਣ ਤੱਕ ਪੰਜਾਬ 'ਚ ਇੰਨੇ ਧਰਨੇ ਨਹੀਂ ਲੱਗੇ ਹੋਣੇ। ਬਾਈ ਲੁਧਿਆਣੇ ਅਮਿਤੋਜ ਮਾਨ ਹੋਰੀ ਪਹੁੰਚੇ ਨੇ, ਗੱਲਬਾਤ ਕਰਾਂਗੇ। ਬਾਈ, ਜਿਵੇਂ ਕਿਸੇ ਵੇਲੇ ਮਟਕਾ ਚੌਂਕ ਮਸ਼ਹੂਰ ਹੁੰਦਾ ਸੀ, ਕਿਸੇ ਵੇਲੇ ਜਿਵੇਂ ਕਹਿੰਦੇ ਸੀ ਪਟਿਆਲੇ ਕੈਪਟਨ ਦੀ ਕੋਠੀ ਮਸ਼ਹੂਰ ਹੁੰਦੀ ਸੀ, ਬਾਦਲ ਪਿੰਡ ਮਸ਼ਹੂਰ ਹੁੰਦਾ ਸੀ, ਹੁਣ ਲੁਧਿਆਣੇ ਵੈਸਟ ਦਾ ਫਿਰ ਇਹ ਚੌਂਕ ਮਸ਼ਹੂਰ ਕਰਤਾ ਧਰਨਿਆਂ ਦੇ ਲਈ।
ਤੂੰ ਵੇਖ ਲਾ, ਹਰ ਪਾਰਟੀ ਇੱਕ ਜਗ੍ਹਾ ਮਸ਼ਹੂਰ ਕਰ ਦਿੰਦੀ ਹੈ।
ਹਾਂ
ਆਮ ਤੌਰ ਤੇ ਕੀ ਹੁੰਦਾ ਇਸ ਕਿ ਕੋਈ ਪਾਰਟੀ ਆਉਂਦੀ ਹੈ ਨਾ, ਇੱਕ ਸੈਕਟਰ ਨੂੰ ਵਧੀਆ ਕਰ ਦਿੰਦੀ ਹੈ, ਕਿਸੇ ਵੀ ਸੈਕਟਰ ਨੂੰ, I T sector ਹੋਵੇ, ਫਾਈਨੈਂਸ਼ੀਅਲ ਸੈਕਟਰ ਹੋਵੇ, ਐਗਰੀਕਲਚਰ ਸੈਕਟਰ ਹੋਵੇ।
ਹਾਂ ਬਿਲਕੁਲ।
ਤੇ ਸਾਡੀਆਂ ਸਰਕਾਰਾਂ ਦੀ ਖਾਸੀਅਤ ਵੇਖ ਲਓ, ਇਹਨਾਂ ਨੇ ਜਗ੍ਹਾ ਮਸ਼ਹੂਰ ਕਰਤੀਆਂ।
ਹੂੰ
ਪਹਿਲਾਂ ਮਟਕਾ ਚੌਂਕ 'ਚ ਕੁੱਟ ਪੈਂਦੀ ਸੀ, ਬਾਦਲਾਂ ਅੱਗੇ ਪੈਂਦੀ ਸੀ, ਉੱਥੇ ਪਟਿਆਲੇ ਪੈਂਦੀ ਸੀ, ਹੁਣ ਇੱਥੇ ਵੀ ਪਾਊਗੀ।
ਹਾਂ
ਔਰ ਇੱਕ ਹੋਰ ਗੱਲ ਪੈਣੀ ਹੈ, ਇਹ ਤਾਂ ਉਦੋਂ ਵੀ ਮਾਸਟਰਾਂ ਨੂੰ ਵਿਚਾਰਿਆਂ ਨੂੰ ਧੱਕੇ ਮਾਰੀ ਜਾਂਦੇ ਸੀ।
ਹਾਂ, ਕੱਲ ਪਈ ਆ, ਕੱਲ ਪਈ ਵੀ ਆ। ਹਾਂ ਹਾਂ
ਇੱਕ ਹੋਰ ਗੱਲ ਹੈ ਜਸ, ਤੂੰ ਕਿਹੜੀ ਇੰਟਰੋਡਕਸ਼ਨ ਦਿੱਤੀ, ਇਹ ਪਾਰਟੀ ਧਰਨੇ ਚੋਂ ਨਿਕਲੀ ਹੈ।
ਹਾਂ ਬਿਲਕੁਲ।
ਐਂਟੀ ਕਰਪਸ਼ਨ ਜਿਹੜਾ ਐਡਾ ਵੱਡਾ ਸੀ, ਔਰ ਸਭ ਤੋਂ ਦੁੱਖ ਦੀ ਗੱਲ ਕਿ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਪਾਰਟੀ ਸਭ ਤੋਂ ਵੱਡੀ ਕਰਪਟ।
ਹਾਂ ਬਿਲਕੁਲ।
ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਹਾਈ ਕਮਾਂਡ ਨਹੀਂ ਹੋਣਾ ਚਾਹੀਦਾ, ਉਹ ਸਭ ਤੋਂ ਵੱਡੀ ਹਾਈ ਕਮਾਂਡ ਦੀ ਪੂਜਾ ਹੋ ਰਹੀ ਹੈ।
ਹੂੰ ਬਿਲਕੁਲ।
ਆ ਇੱਥੋਂ ਦੀ ਗੱਡੀਆਂ ਲੰਘਦੀਆਂ ਆਪਾਂ ਵੇਖੀਆਂ ਨਾ, ਬੇਸ਼ਰਮਾਂ ਵਾਂਗੂ ਹੱਸਦੇ ਜਾ ਰਹੇ ਨੇ, ਤੇ ਜਿਨ੍ਹਾਂ 'ਚ ਥੋੜੀ ਬਹੁਤੀ ਜ਼ਮੀਰ ਸੀ ਉਹ ਝੰਡੇ ਨੂੰ ਮਰੋੜ ਕੇ ਅੰਦਰ ਪਾ ਰਹੇ ਨੇ।
ਹਾਂ, ਵੇਖੀਆਂ ਵੇਖੀਆਂ। ਹਾਂ
ਓਏ ਸਹੁਰਿਓ, ਇਹ ਤੁਹਾਡੇ ਹੀ ਉਹ ਬੰਦੇ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ। ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਹੈ ਜੀ, ਅੱਜ ਉਹ ਕੁੜੀ ਬੈਠੀ ਜਿਹਦਾ ਖਾਵੰਦ ਮਰਿਆ, ਉਹ ਬੱਚਾ ਬੈਠਾ ਜਿਹਦਾ ਪਿਓ ਮਰਿਆ, ਉਹ ਪਿਓ ਜਿਹਦਾ ਪੁੱਤ ਮਰਿਆ, ਕਾਹਦੇ ਲਈ ਬੈਠੇ ਆ?
ਬਿਲਕੁਲ
ਉਹਨਾਂ 'ਚ ਤਾਂ ਪਹਾੜ ਡਿੱਗ ਪਿਆ। ਦੋ ਟੱਬਰਾਂ ਦਾ ਇੱਕ ਮੁੰਡਾ ਸੀ ਕਮਾਉਣ ਵਾਲਾ, ਕੀ ਉਹਨਾਂ ਨੂੰ ਅੱਗੇ ਜ਼ਿੰਦਗੀ ਹਨੇਰਾ ਹੋ ਗਈ ਤੇ ਉਹ ਸੜਕ ਤੇ ਬਹਿ ਗਏ। ਕਿਉਂ ਬਹਿ ਗਏ? ਕਿਉਂਕਿ ਜੀ ਚਾਰ ਬੰਦੇ ਨਾਮਜ਼ਦ ਕੀਤੇ ਪੁਲਿਸ ਵਾਲੇ, ਪਹਿਲਾਂ ਤਾਂ ਉਹ ਵੀ ਨਹੀਂ ਸੀ, ਫਿਰ ਕਰਤੇ। ਇੱਕ ਬੰਦਾ ਜਿਹੜਾ ਮੇਨ ਸੀਗਾ C I A staff to the incharge, ਉਹ ਬਚਾ ਲਿਆ। ਫਿਰ ਉਸ ਤੋਂ ਵੱਡਾ ਲੋੜਾ ਕਿ ਜਿਹੜਾ ਕੰਮ ਕਹਿੰਦੇ ਕਹਿ ਕੇ ਕੀਤਾ, ਜਾਣ ਬੁੱਝ ਕੇ ਕਤਲ ਹੋਇਆ, ਆਂਦੇ ਜੀ ਇਹ ਗੈਰ ਇਰਾਦਤਨ ਕਤਲ ਹੈ, ਇਹ ਮਤਲਬ ਮਰਜ਼ੀ ਨਹੀਂ ਸੀ, ਇਹ ਤਾਂ ਇਤਫਾਕ ਨਾਲ ਹਾਦਸੇ ਨਾਲ ਮਰ ਗਿਆ। ਸੋਲਾਂ ਜਗ੍ਹਾ ਕਰੰਟ ਲਾਇਆ ਪ੍ਰਾਈਵੇਟ ਪਾਰਟਸ ਤੇ ਵੀ। ਇਹ ਝਜੇ ਇਹਨਾਂ ਦਾ ਇਰਾਦਾ ਨਹੀਂ ਸੀ। ਇਹ ਸਰਕਾਰ ਮਤਲਬ ਮੈਨੂੰ ਸੱਚੀ ਲੱਗਦਾ ਜੱਸ ਕਿ ਕਿਤੇ ਸਰਕਾਰ ਮਤਲਬ ਪੁਲਿਸ ਤਾਂ ਨਹੀਂ ਚਲਾ ਰਹੀ, ਜਾਂ ਪੁਲਿਸ ਨੂੰ ਖੁੱਲੀਆਂ ਬਾਰਾਂ ਦੇਤੀਆਂ ਕਿ ਚੱਕ ਦੇ ਫੱਟੇ ਜਿਵੇਂ ਪਹਿਲਾਂ ਕਰਦੀ ਸੀ ਪੁਲਿਸ, ਕੀ ਉਹੀ ਕੁਛ ਹੋ ਰਿਹਾ? ਜੇ ਨਹੀਂ ਹੋ ਰਿਹਾ ਤੇ ਮੈਨੂੰ ਦੱਸ ਦੇਣ ਇਹ ਸਾਰਾ ਕੁਝ ਜੋ ਹੋ ਰਿਹਾ ਕੀ ਹੋ ਰਿਹਾ। ਅਸੀਂ ਨਾ ਇੱਥੇ ਬੁੱਢੇ ਨਾਲੇ ਵੇਲੇ ਤੁਸੀਂ ਵੀ ਹੋਵੋਗੇ ਸੀ, ਮੈਨੂੰ ਖੁਦ ਪੁਲਿਸ ਦੇ ਡੀਸੀਪੀ ਔਰ ਕਮਿਸ਼ਨਰ ਨੇ ਕਿਹਾ, ਆਂਦੇ ਜੀ, ਮੈਂ ਕਿਹਾ ਤੁਸੀਂ ਥੋੜੀ ਬਿੱਲ ਬਣਾਉਣਾ ਹੈ, ਐਡਮਿਨਿਸਟ੍ਰੇਟਿਵ ਜਿਹੜੇ ਅਧਿਕਾਰੀ ਨੇ ਸਿਵਲ ਜਾਂ ਸਰਕਾਰ ਕਿੱਥੇ ਹੈ? ਉਹ ਆਂਦੇ ਜੀ ਉਹ ਤਾਂ ਭੱਜ ਗਏ, ਸਾਡੇ ਹਵਾਲੇ ਕਰ ਗਏ ਸਾਰਾ ਕੁਝ। ਹੁਣ ਆਂਦੇ ਤੁਸੀਂ ਜਾਣੋ ਜਾਂ ਪ੍ਰਦਰਸ਼ਨਕਾਰੀ ਜਾਣਨ। ਤੇ ਮੈਂ ਕਿਹਾ ਬਸ ਕਰ ਲਓ ਜੋ ਕਰਨਾ। ਆਂਦੇ ਜੀ ਦੱਸੋ ਅਸੀਂ ਕੀ ਕਰ ਸਕਦੇ ਹਾਂ? ਮੈਂ ਕਿਹਾ ਬਹਿ ਜਾਓ, ਅਸੀਂ ਤਾਂ ਕਰਾਂਗੇ। ਫੇਰ ਆ ਕੇ ਵਾਅਦਾ ਕਰਕੇ ਜੋ ਹੋਇਆ ਮੁੱਕਰਿਓ ਤਾਂ ਤੁਹਾਨੂੰ ਪਤਾ ਹੀ ਹੈ।
ਬਾਈ ਜੀ, ਆਪਾਂ ਲੁਧਿਆਣੇ ਵੈਸਟ ਦੇ ਵਿੱਚ ਫਿਰਦੇ ਆ। ਇਹ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਹੁੰਦੇ ਸੀ ਕਿ ਜੇਕਰ ਅਸੀਂ ਸਾਨੂੰ ਸੱਤਾ ਲਿਆ ਦਿਓ, ਜੇ ਅਸੀਂ ਕੰਮ ਨਾ ਕੀਤਾ ਤਾਂ ਸਾਨੂੰ ਅਗਲੀ ਵਾਰੀ ਵੋਟਾਂ ਨਾ ਪਾਇਓ, ਅਸੀਂ ਵੋਟਾਂ ਮੰਗਦੇ ਤੱਕ ਨਹੀਂ। ਹੁਣ ਇੱਥੇ ਪੰਜਾਬ ਦੇ ਵਿੱਚ ਸੱਤਾ ਨੂੰ ਤਿੰਨ ਸਾਲ ਹੋ ਚੱਲੇ ਨੇ, ਪਰ ਇੱਥੇ ਪੰਜਾਬ ਦਾ ਤੰਤਰ ਤਾਂ ਸਾਰਾ ਲੱਗਿਆ ਹੀ ਆ, ਨਾਲੇ ਨਾਲ ਦਿੱਲੀ ਦੀ ਵੀ ਪੂਰੀ ਮੰਤਰੀਸ਼ਿਪ ਇੱਥੇ ਆ ਕੇ ਜਿਹੜੇ ਆ ਬੈਠੇ ਜਿਹੜੇ ਦਿੱਲੀ ਤੋਂ ਵਿਹਲੇ ਹੋ ਗਏ। ਹੁਣ ਕੀ ਲੱਗਦਾ ਕਿ ਆਪਦੇ ਕੰਮਾਂ ਤੇ ਭਰੋਸਾ ਨਹੀਂ? ਕਿਉਂਕਿ ਤਿੰਨ ਸਾਲਾਂ ਦੇ ਵਿੱਚ ਸਰਕਾਰ ਇਹਨਾਂ ਦੀ ਰਹੀ ਆ, ਕੰਮ ਇਹਨਾਂ ਨੇ ਪੰਜਾਬ ਦੇ ਵਿੱਚ ਇਸ਼ਤਿਹਾਰਾਂ ਦੇ ਵਿੱਚ ਬੜੇ ਕੀਤੇ ਨੇ, ਤਾਂ ਹੁਣ ਨਹੀਂ ਇਹ ਉਸ ਤੇ ਵਿਸ਼ੇ ਤੇ ਵੋਟਾਂ ਮੰਗ ਸਕਦੇ ਕਿ ਜੇ ਅਸੀਂ ਕੰਮ ਕੀਤੇ ਆ ਤਾਂ ਵੋਟਾਂ ਪਾ ਦਿਓ, ਨਹੀਂ ਫਿਰ ਨਾ ਪਾਇਓ?
ਜਸ ਕੀ ਹੁੰਦੇ ਨਾ, ਇਹ ਜੇ ਲੋਕ ਆਪ ਹੀ ਆਪ ਦੀ ਬਦਨਾਮੀ ਕਰਾ ਲੈਂਦੇ ਨੇ। ਅੱਜ ਆਪਾਂ ਅੱਗੇ ਨਿਕਲ ਗਏ ਨਾ ਲੁਧਿਆਣੇ 'ਚ, ਤਾਂ ਤੁਸੀਂ ਵੇਖੋਗੇ ਦੋ ਸੌ ਦੇ ਕਰੀਬ ਤਾਂ ਵੱਡੇ ਹੋਲਡਿੰਗ ਲੱਗੇ ਹੋਏ ਨੇ। ਕੀ ਇਲੈਕਸ਼ਨ ਕਮਿਸ਼ਨ ਇਹ ਵੇਖ ਨਹੀਂ ਰਿਹਾਗਾ? ਦੱਸਦਾ, ਬੀਜੇਪੀ ਦਾ ਕੈਂਡੀਡੇਟ ਕਿੰਨਾ ਕਮਜ਼ੋਰ ਹੈ, ਬੀਜੇਪੀ ਦੀ ਗੱਲ ਨੂੰ ਮੰਨਦਾ ਇਲੈਕਸ਼ਨ ਕਮਿਸ਼ਨ? ਕੀ ਇਹ ਰਲੇ ਮਿਲੇ ਨਹੀਂ ਲੱਗ ਰਹੇ, ਇਕੱਠੇ ਨਹੀਂ ਗਏ? ਔਰ ਜਿਹੜੇ ਮੁਕਾਬਲਾ ਕਰ ਰਹੇ ਉਹ ਵੀ ਐਡੇ ਹੀ ਗੰਦੇ ਨੇ ਕਿ ਉਹਨਾਂ ਨੇ ਪਹਿਲਾਂ ਚੰਦ ਚਾੜੇ, ਆਪਾਂ ਨੂੰ ਨਹੀਂ ਪਤਾ ਕਿ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਇੱਕ ਵਾਰੀ, ਬਾਦਲਾਂ ਨੇ ਕੈਲੀਫੋਰਨੀਆ ਕਿਹਾ ਸੀ, ਕੈਲੀਫੋਰਨੀਆ ਬਣਾਤਾ। ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਚੱਕ ਕੇ ਕਿਹਾ ਸੀ ਨਸ਼ੇ ਬੰਦ ਹੋ ਗਏ। ਬੀਬੀ ਇੰਦਰਾ ਨੇ ਕਿਹਾ ਸੀ ਗਰੀਬੀ ਹਟਾ ਦੂੰ, ਹਟ ਗਈ। ਤੇ ਇਹਨਾਂ ਨੇ ਕਿਹਾ ਸੀ ਇਨਕਲਾਬ ਲਿਆ ਦੂੰ, ਹਟ। ਇਹ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਪਤਾ ਇਹ ਕੀ ਚਾਹ ਰਹੇ ਨੇ? ਆਪਣੇ ਮੋਢਿਆਂ ਤੇ ਚੜ੍ਹ ਕੇ ਇਲੈਕਸ਼ਨ ਤੇ ਸਰਕਾਰ ਬਣਾਉਣੀ ਚਾਹੁੰਦੇ ਜਿਹੜੇ ਦੂਜੇ ਫਿਰਦੇ ਨੇ, ਜਿਵੇਂ ਇਹਨਾਂ ਨੇ ਬਣਾਈ ਕਿਸਾਨ ਅੰਦੋਲਨ ਦੇ ਮੋਢਿਆਂ ਤੇ ਚੜ੍ਹ ਕੇ। ਪ੍ਰੋਬਲਮ ਕੀ ਹੋ ਰਹੀ ਹੈ? ਅੱਜ ਵੀ ਜਦੋਂ ਜਾਂਦਾ ਮੈਨੂੰ ਇਹਨਾਂ ਨੇ ਵੀ ਬੜਿਆਂ ਨੇ ਗੱਲ ਕੀਤੀ, ਆਂਦੇ ਜੇ ਇਹ ਵੀ ਗੰਦਾ, ਉਹ ਵੀ ਗੰਦਾ, ਉਹ ਵੀ ਗੰਦਾ, ਤਾਂ ਵੋਟ ਕਿਹਨੂੰ ਪਾਈਏ? ਮੈਂ ਇੱਕੋ ਗੱਲ ਕੀਤੀ, ਮੈਂ ਕਿਹਾ ਪਾਉਣੀ ਵੋਟ ਜ਼ਰੂਰੀ ਹੈ, ਨੋਟਾਂ ਨੂੰ ਪਾ ਦਿਓ, ਨਨ ਆਫ them, ਸਾਨੂੰ ਇਹਨਾਂ ਚੋਂ ਕੋਈ ਪਸੰਦ ਨਹੀਂ। ਜਦੋਂ ਪੰਜਾਹ ਪਰਸੈਂਟ ਤੋਂ ਉੱਤੇ ਵੋਟ ਪਾਵਾਂਗੇ, ਦੁਨੀਆ 'ਚ ਗੱਲ ਜਾਊਗੀ ਕਿ ਇਹਨਾਂ ਨੂੰ ਪਸੰਦ ਨਹੀਂ ਕਰ ਰਹੇ। ਪਰ ਪ੍ਰੋਬਲਮ ਕੀ ਹੈ ਜੱਸ ਸਾਡੀ, ਸਾਡੇ ਪੰਜਾਬੀਆਂ ਦਾ ਕਿਰਦਾਰ ਗਿਰ ਗਿਆ। ਜੇ ਕਿਰਦਾਰ ਨਾ ਗਿਰਿਆ ਹੁੰਦਾ ਤਾਂ ਮੈਨੂੰ ਦੱਸ, ਆਪਾਂ ਜਿਹੜੀਆਂ ਤਿੰਨ ਗੱਡੀਆਂ ਵੇਖੀਆਂ ਹੱਸਦੇ ਲੰਘਦੇ, ਜਿਹੜੀ ਕੁੜੀ ਬੈਠੀ ਉਹਦਾ ਘਰ ਵਾਲਾ ਮਾਰਤਾ ਹੈ, ਉਹਦਾ ਪੁੱਤ ਬੈਠਾ, ਕੀ ਉਹ ਉਵੇਂ ਇਹਨਾਂ ਵੱਲ ਵੇਖ ਕੇ ਹੱਸਦੇ? ਕੀ ਉਹ ਵੇਂਦੇ ਆ ਜਿਹੜੇ ਸਾਡੇ ਚਾਰ ਚਾਰ ਲੱਖ ਫਾਲੋਅਰ ਹੋਏ ਆ, ਉਹ ਕੰਚਨ ਕੁਮਾਰੀ ਦੇ ਇੰਨੇ ਫਾਲੋਅਰ ਹੁੰਦੇ, ਉਹ ਜਿਹੜੀ ਚੁੰਮਿਆਂ ਵਾਲੀ ਭਾਬੀ ਉਹਦੇ ਹੁੰਦੇ, ਜਾਂ ਹੋਰ ਐ ਜੇ ਪਤਾ ਨਹੀਂ ਕਿੰਨੇ ਕੁ ਨੇ। ਇਹ ਕੌਣ ਨੇ? ਮੈਂ ਨਹੀਂ ਕਹਿ ਰਿਹਾ ਕਤਲ ਸਹੀ ਹੋਇਆ, ਗਲਤ, ਪਰ ਕਤਲ ਤੋਂ ਪਹਿਲਾਂ ਕਤਲ ਕਰਵਾਇਆ ਕਿਹਨੇ ਹੈ? ਮੈਂ ਕਹੂੰਗਾ ਲੋਕਾਂ ਨੇ। ਅਸੀਂ ਕਰਵਾਉਣੇ ਜਿੰਨਾ ਚ ਆਪਾਂ, ਚਲੋ ਆਪਾਂ ਉਹਨਾਂ ਦੇ ਫਾਲੋਅਰ ਨਹੀਂ ਗਏ, ਤੁਸੀਂ ਇੱਕ ਮਿਆਰੀ ਪੱਤਰਕਾਰਿਤਾ ਕਰਦੇ ਹੋ, ਬਟ ਇਹ ਲੋਕ ਹੀ ਆ ਉਹਨਾਂ ਦੇ ਫਾਲੋਅਰ ਬਣਦੇ, ਇਹ ਲੋਕ ਹੀ ਉਹਨਾਂ ਨੂੰ ਵੋਟਾਂ ਪਾਉਂਦੇ ਨੇ। ਤੁਸੀਂ ਹੈ ਨਹੀਂ ਸੀ ਉਦੋਂ ਜਿੱਦਣ ਇੱਥੇ ਬੇਅਦਬੀ ਦਾ ਮੋਰਚਾ ਸੀ, ਇੱਕ ਅਕਾਲੀ ਲੀਡਰ ਆ ਗਿਆ, ਮੈਂ ਤਾਂ ਬੋਲਣਾ ਹੀ ਜੋ ਬੋਲਿਆ, ਮੈਂ ਕਿਹਾ ਸਾਰੇ ਇੱਕੋ ਜਿਹੇ ਨੇ। ਹੁਣ ਵਾਲੇ ਜ਼ਿਆਦਾ ਤਾਂ ਕਵਾਂਗੇ ਕਿ ਇਹਨਾਂ ਨੇ ਵਾਅਦੇ ਬੜੇ ਕੀਤੇ ਸੀ।
ਉਸ ਤੋਂ ਬਾਅਦ ਉਹ ਬੋਲਦਾ ਪਤਾ ਕੀ ਆਂਦਾ? ਆਂਦਾ ਜੀ ਅਸੀਂ ਉੱਤੋਂ ਤਾਂ ਨਹੀਂ ਡਿੱਗੇ, ਵੋਟਾਂ ਤਾਂ ਤੁਸੀਂ ਪਾਈਆਂ। ਇਹ ਹੈ ਉਹਦੇ ਵੱਲੋਂ ਮਾਰਿਆ ਗਿਆ ਥੱਪੜ ਸਾਰਿਆਂ ਦੇ ਕਿ ਜੇ ਐਡੇ ਖਰਾਬ ਸੀ ਤਾਂ ਅਸੀਂ ਇਹ ਜਿਤਾਉਣੇ ਕਿਉਂ ਹੈ? ਫਿਰ ਆਂਦੇ ਨੇ ਜੀ ਕਿਸੇ ਨੂੰ ਤਾਂ ਪਾਉਣੀ, ਕਿਉਂ ਪਾਉਣੀ ਹੈ? ਜਾਨ ਨਿਕਲਦੀ ਹੈ, ਨਾ ਪਾਓ। ਉਹ ਇੱਕ ਰਾਏਬਰੇਲੀ ਕੋਲੇ ਪਿੰਡ ਸੀਗਾ ਇੱਕ ਜੱਸ, ਉਹਨਾਂ ਦੀ ਸੜਕ ਨਹੀਂ ਬਣ ਰਹੀ ਸੀ ਪਿੰਡ ਤੋਂ ਰਾਏਬਰੇਲੀ ਦੀ। ਉਹ ਆਂਦੇ ਅਸੀਂ ਵੋਟ ਨਹੀਂ ਪਾਉਣੀ। ਰਾਹੁਲ ਗਾਂਧੀ ਚਲਿਆ ਗਿਆ ਮਿੰਤਾ ਕੱਢਣ, ਆ ਇਹਨਾਂ ਦਾ ਦਿਨੇਸ਼ ਪ੍ਰਤਾਪ ਸੀ ਬੀਜੇਪੀ ਦਾ, ਉਹ ਚਲਿਆ ਗਿਆ, ਵੋਟ ਪਾ ਦਿਓ ਜਿਹਨੂੰ ਮਰਜ਼ੀ, ਉਹਨਾਂ ਨੇ ਨਹੀਂ ਪਾਈ। ਪੂਰੇ ਮੀਡੀਆ ਨੇ ਕਵਰ ਕੀਤਾ, ਦੇਸ਼ ਦੇ ਨੇ ਕਵਰ ਕੀਤਾ ਕਿ ਰਾਏਬਰੇਲੀ 'ਚ ਪਾ ਨਹੀਂ ਰਹੇ ਵੋਟ। ਦੋ ਮਹੀਨਿਆਂ ਬਾਅਦ ਜਿੱਤਿਆ ਕਾਂਗਰਸੀ, ਸਰਕਾਰ ਬੀਜੇਪੀ ਦੀ, ਉਹਨਾਂ ਦੀ ਸੜਕ ਬਣ ਗਈ। ਇਹ ਹੈ ਏਕਾ।
ਪਰ ਤੁਸੀਂ ਕਹਿੰਦੇ ਕਿ ਵੋਟ ਨਹੀਂ ਪਾਉਣੀ, ਇਹਨਾਂ ਦੇ ਵੱਲੋਂ ਨਾਰਾ ਆਮ ਆਦਮੀ ਪਾਰਟੀ ਵੱਲੋਂ ਇਹ ਦਿੱਤਾ ਗਿਆ, ਕਹਿੰਦੇ ਜੇ ਵੋਟ ਸਾਡੇ ਨੂੰ ਪਾਓਗੇ ਲੁਧਿਆਣੇ ਵੈਸਟ ਦੇ ਆਉਣ ਵਾਲੇ ਟਾਈਮ 'ਚ ਕੰਮ ਤਾਂ ਹੀ ਹੋਣਗੇ, ਕਹਿੰਦੇ ਹੋਰ ਨੂੰ ਪਾਓਗੇ ਤਾਂ ਸੱਤਾ ਕਿਸੇ ਕੋਲ ਨਹੀਂ, ਫਿਰ ਕੰਮ ਕਿਵੇਂ ਹੋਣਗੇ?
ਇਹ ਮੋਦੀ ਜਦੋਂ ਕਹਿੰਦਾ ਉਦੋਂ ਉਹਦਾ ਵਿਰੋਧ ਕਰਦੇ ਦਿੱਲੀ 'ਚ, ਦੇਸ਼ 'ਚ ਵੀ ਵਿਰੋਧ ਕਰਦੇ। ਜਦੋਂ ਮੋਦੀ ਕਹਿੰਦਾ ਇਹ ਡਬਲ ਇੰਜਨ, ਆਂਦੇ ਸੀ ਇਹ ਡੈਮੋਕ੍ਰੇਸੀ ਨੂੰ ਗੁੰਮਰਾਹ ਕਰ ਰਿਹਾ, ਜੋ ਇਹ ਜਮਹੂਰੀਅਤ ਹੈ ਉਹਨੂੰ ਗਲਤ ਇੰਟਰਪ੍ਰੇਟ ਕਰ ਰਿਹਾ ਹੈ। ਕੀ ਇਹ ਦੱਸਣਗੇ ਜੋ ਮੋਦੀ ਕਰ ਰਿਹਾ ਸੀ ਇੱਥੇ ਬੈਠ ਕੇ ਕੇਜਰੀਵਾਲ ਕਰ ਰਿਹਾ ਕਿ ਨਹੀਂ? ਸਮਝਦਾਰ ਬੰਦਾ ਹੈ, ਮੈਂ ਬਾਕੀਆਂ ਦੀ ਗੱਲ ਨਹੀਂ ਕਰਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਪੈਗ ਪੁੱਗ ਲਾ ਕੇ। ਇਹ I R S ਹੈ, ਜਿਹੜੀ ਚੀਜ਼ ਮੋਦੀ ਲਈ ਗਲਤ ਇਹਦੇ ਲਈ ਸਹੀ ਹੈ। ਔਰ ਇਹਨੇ ਖੁਦ ਗਲਤ ਕਿਹਾ ਇਸ ਗੱਲ ਨੂੰ ਕਿ ਇਹ ਜਮਹੂਰੀਅਤ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ, ਧਮਕੀ ਹੈ, ਲੋਕਾਂ ਨੂੰ ਡਰਾ ਰਹੇ ਹੋ ਤੁਸੀਂ ਕਿ ਤੁਹਾਡਾ ਕੰਮ ਨਹੀਂ ਕਰਾਂਗੇ, ਤੁਹਾਨੂੰ ਤੰਗ ਕਰਾਂਗੇ, ਪ੍ਰਸ਼ਾਸਨ ਦਾ ਆਸਰਾ ਲੈ ਰਹੇ ਹੋ ਤੁਸੀਂ, ਤਾਨਾਸ਼ਾਹ ਹੋ ਤੁਸੀਂ।
ਫਿਰ ਇਹਨੂੰ ਧਮਕੀ ਮੰਨਦੇ ਹੋ?
ਇਹਦਾ ਮਤਲਬ ਕੀ ਹੈ ਕਿ ਜਿਹੜਾ ਬੰਦਾ ਤੁਹਾਨੂੰ ਵੋਟ ਨਹੀਂ ਪਾ ਰਿਹਾ ਉਹ ਪੰਜਾਬ ਦਾ ਵਸਨੀਕ ਨਹੀਂਗਾ, ਉਹਨੂੰ ਆਪਦਾ ਜਮਹੂਰੀ ਹੱਕ ਨਹੀਂ ਹੈ? ਕਾਲਜ ਸੋਚ ਰੱਖਣ ਦਾ ਮਤਲਬ ਨਹੀਂ ਹੈ। ਜੇ ਨਾ ਹੁੰਦਾ ਤਾਂ ਇਹ ਬੰਦੇ ਕਿਵੇਂ ਦਿੱਲੀ 'ਚ, ਇੱਥੇ ਕਿਵੇਂ ਜਿੱਤਦੇ? ਲੋਕਾਂ ਦੀ ਪਸੰਦ ਹੈ ਕਿ ਯਾਰ ਇਹ ਗਲਤ ਕਰ ਰਹੇ, ਅਸੀਂ ਉਹਨੂੰ ਪਾਵਾਂਗੇ, ਨਹੀਂ ਤਾਂ ਇਹ ਸਹੀ ਕਰ ਰਹੇ, ਅਸੀਂ ਇਹਨਾਂ ਨੂੰ ਪਾਵਾਂਗੇ, ਇਹ ਹੱਕ ਹੈ। ਇਹ ਸਭ ਲੋਕ ਕੀ ਹੈ ਨਾ ਜੱਸ, ਇਹ ਰਲੇ ਮਿਲੇ ਨੇ, ਇਹ ਸਭ ਰਲੇ ਮਿਲੇ ਨੇ।
ਅੱਛਾ, ਜਿਹੜੇ ਦਿੱਲੀ ਦੇ ਵਿੱਚ ਹਰਾਤੇ, ਦਿੱਲੀ ਦੇ ਨੇ ਨਕਾਰਤੇ, ਉਹ ਪੰਜਾਬ ਦੇ ਵਿੱਚ ਆ ਕੇ ਲੁਧਿਆਣੇ ਵੈਸਟ ਦੇ ਵਿੱਚ ਆ ਕੇ ਵੋਟਾਂ ਮੰਗਦੇ ਫਿਰਦੇ ਨੇ। ਲੱਗਦਾ ਜਿਨ੍ਹਾਂ ਨੂੰ ਦਿੱਲੀ ਨੇ ਪਸੰਦ ਕੀਤਾ, ਹੁਣ ਪੰਜਾਬੀ ਉਹਨਾਂ ਦੀਆਂ ਗੱਲਾਂ ਮੰਨ ਕੇ ਸੰਜੀਵ ਅਰੋੜੇ ਨੂੰ ਵੋਟਾਂ ਪਾਉਣਗੇ?
ਮੈਂ ਤੁਹਾਨੂੰ ਹੋਰ ਦੱਸਦਾ,
ਹਾਂ
ਇਹ ਤਾਂ ਹੈ ਹੀ ਹੈ, ਜਿੰਨੇ ਮਹਿਕਮੇ ਨੇ ਨਾ ਉਹਨਾਂ ਮਹਿਕਮੇ ਕੋਲ ਗੱਲ ਨਿਕਲ ਜਾਂਦੀ ਹੈ, ਚੰਡੀਗੜ੍ਹ ਸਾਰੇ ਨੂੰ ਪਤਾ ਹੈ, ਮਹਿਕਮਿਆਂ ਦੇ ਅਫੀਸਰਾਂ ਦੀਆਂ ਮੀਟਿੰਗਾਂ ਇਹਨਾਂ ਦੇ ਦਿੱਲੀ ਵਾਲੇ ਬੰਦੇ ਮਿਨਿਸਟਰ ਤੋਂ ਵੀ ਸੁਪਰ ਮਿਨਿਸਟਰ ਬਣ ਕੇ ਮੀਟਿੰਗਾਂ ਲੈ ਰਹੇ ਨੇ ਹਰ ਮਹਿਕਮੇ ਦੀਆਂ। ਔਰ ਉਹ ਆਖ ਦਿੰਦੇ ਜੀ ਕੋਈ ਅਫੀਸਰ ਗੜ੍ਹ ਸਾਲਾ ਹੁੰਦਾ ਹੈ ਤਾਂ ਉਹ ਆਖ ਦਿੰਦਾ ਜੀ ਇਹਦੇ ਲਈ ਤਾਂ ਨੋਟੀਫਿਕੇਸ਼ਨ ਦੀ ਲੋੜ ਹੈ, ਆਦੇ ਐਂ ਦਵਾਵਾਂਗੇ ਮੁੱਖ ਮੰਤਰੀ ਤੋਂ ਕਰਾਵਾਂਗੇ ਨੋਟੀਫਿਕੇਸ਼ਨ।
ਆ ਇਹਨਾਂ ਦੀ ਤਾਕਤ ਹੈ ਉਹਨਾਂ ਲੋਕਾਂ ਦੀ ਜਿਹੜੇ ਬੰਦਿਆਂ ਨੂੰ ਬੰਦੇ ਚਾਰ ਨਹੀਂ ਜਾਣਦੇ ਪੰਜਾਬ ਦੇ। ਕੀ ਉਹ ਬੰਦੇ ਰਿਸਪੌਂਸੀਬਲ ਹਨ? ਪੰਜਾਬ 'ਚ ਕੁਝ ਵੀ ਗਲਤ ਹੋਇਆ ਤਾਂ ਭੱਜ ਜਾਣਗੇ। ਤੁਹਾਨੂੰ ਤੇ ਮੈਨੂੰ ਨਹੀਂ ਪਤਾ ਕਿ ਕੌਣ ਏ ਬੀ ਸੀ ਹੈ ਇਹ, ਆਪਾਂ ਨੂੰ ਨਹੀਂ ਨਾ ਪਤਾ ਇਹਨਾਂ ਦੇ, ਤੇ ਆਮ ਲੋਕਾਂ ਨੂੰ ਪਤਾ ਨੇ। ਛਿੱਤਰ ਕਿੰਨਾਂ ਦੇ ਪੈਣਗੇ ਆ ਜੋ ਮੁੱਖ ਮੰਤਰੀ ਤੇ ਮਿਨਿਸਟਰ ਬਣੇ ਬੈਠੇ ਨੇ, ਜਿਹੜੇ ਕਿ ਆਫ the record ਖੁਦ ਕਹਿੰਦੇ ਨੇ ਕਿ ਯਾਰ ਸਾਡੇ ਹੱਥ 'ਚ ਤਾਂ ਕੁਝ ਨਹੀਂ। ਮੈਂ ਕਿਹਾ ਛੱਡ ਦਿਓ, ਪਰ ਉਹ ਗਟਸ ਹੈ ਨਹੀਂ, ਉਹ ਗਟਸ ਹੈ ਨਹੀਂ ਕਿ ਛੱਡ ਦੇਣ।
ਫਿਰ ਹੱਥ 'ਚ ਕਿਹਨਾਂ ਦੇ ਆ?
ਦਿੱਲੀ ਵਾਲੇ। ਇੱਕ ਇੱਕ ਚੀਜ਼, ਮਤਲਬ ਮੈਨੂੰ ਬੜਿਆਂ ਦੇ ਮੈਸੇਜ ਆਏ, ਬਾਈ ਜੀ ਤੁਸੀਂ ਉਲਟ ਨਾ ਬੋਲੋ। ਮੈਂ ਕਿਹਾ ਮੈਂ ਤਾਂ ਗਲਤ ਦੇ ਉਲਟ ਬੋਲ ਰਿਹਾ। ਆਂਦੇ ਨਹੀਂ, ਜੋ ਤੁਸੀਂ ਕਹੋਗੇ ਕਰ ਦਿਆਂਗੇ। ਮੈਂ ਕਿਹਾ ਐਂ ਕਰੋ, ਆਪਦੇ ਆਪਦੇ ਮਹਿਕਮੇ 'ਚ ਮੁੱਖ ਮੰਤਰੀ ਆਪਦਾ ਓ ਐਸ ਡੀ ਆਪਦੀ ਮਰਜ਼ੀ ਨਾਲ ਲਾ ਲੇ, ਮੈਂ ਮੰਨ ਜੂਗਾ ਤੁਸੀਂ ਕਰ ਲਓਗੇ। ਉਹ ਤੁਹਾਡੇ ਤਾਂ ਹੱਥ 'ਚ ਹੀ ਕੁਛ ਨਹੀਂ।
ਪਰ ਮੁੱਖ ਮੰਤਰੀ ਤਾਂ ਪੰਜਾਬੀਆਂ ਨੇ ਭਗਵੰਤ ਸਿੰਘ ਮਾਨ ਨੂੰ ਬਣਾਇਆ, ਦਿੱਲੀ ਵਾਲਿਆਂ ਨੂੰ ਤਾਂ ਨਹੀਂ ਬਣਾਇਆ।
ਬਸ ਇਹ ਸਮਝਣ ਦਾ ਫਰਕ ਹੈ। ਕਮਾਲ ਦੀ ਗੱਲ ਹੈ, ਜਿਹੜਾ ਬੰਦੇ ਨੂੰ ਬਣਾਇਆ ਉਹ ਨਹੀਂ ਸਮਝ ਰਿਹਾ, ਜਿਨ੍ਹਾਂ ਨੇ ਬਣਾਇਆ ਉਹ ਕਹਿ ਰਹੇ ਨੇ ਓਏ ਬੰਦਿਆ ਰੱਬ ਦਿਆ ਤੈਨੂੰ ਬਣਾਇਆ, ਕੱਲ ਨੂੰ ਤੂੰ ਨਹੀਂ ਨਿਕਲਣ ਜੋਗਾ ਰਹਿਣਾ ਪੰਜਾਬ 'ਚ, ਕਰ ਲਾ ਕੁਛ। ਨਹੀਂ ਕਰ ਰਿਹਾ, ਅੱਖਾਂ ਬੰਦ ਨੇ, ਸਿਰਫ ਹੈਲੀਕਾਪਟਰ ਦੀਦਾ ਹੈ, ਮੁੱਖ ਮੰਤਰੀ ਦੀ ਨੇਮ ਪਲੇਟ ਦੀਦੀ ਹੈ, ਖੱਬੇ ਸੱਜੇ ਸਲੂਟ ਮਾਰਨ ਵਾਲੇ ਦੀਦੇ ਨੇ, ਚਾਰ ਕੁ ਚਮਚੇ ਆ ਜਾਂਦੇ ਨੇ, ਮੁੱਖ ਮੰਤਰੀ ਸਾਹਿਬ ਕਮਾਲ ਹੈ ਜਾਂ ਮਿਨਿਸਟਰ ਸਾਹਿਬ ਕਮਾਲ ਹੈ। ਬਾਅਦ ਚ ਆ ਜਿਹੜੇ ਦੂਜੇ ਫਿਰਦੇ ਨੇ ਨਾ ਲੁਕਦੇ, ਐਂ ਹੀ ਇਹਨਾਂ ਨੇ ਫਿਰਨਾ, ਕਿਉਂਕਿ ਉਹਦਾ ਕਾਰਨ ਹੈ ਜੱਸ, ਅਸੀਂ ਤੇ ਤੁਸੀਂ ਆਪਾਂ ਇੱਕ ਕੰਮ ਤਾਂ ਕਰਤਾ ਹੈ, ਲੋਕਾਂ ਨੂੰ ਜਾਗਰਤ ਕਰਤਾ ਹੈ। ਹੁਣ ਆਪਾਂ ਉਹਨਾਂ ਨੂੰ ਕਿਹੜੇ ਵਿਸ਼ੇ ਦੀ ਗੱਲ ਕਰਨੀ ਹੈ, ਕਿਹੜੇ ਮੁੱਦੇ ਦੀ ਕਰਨੀ ਹੈ ਤੇ ਕਿਵੇਂ ਕਰਨੀ ਹੈ, ਉਹਦੀ ਡਿਟੇਲ ਕੀ ਹੈ, ਉਹ ਬਿਹਤਰ ਕਿਵੇਂ ਹੋ ਸਕਦਾ ਹੈ, ਉਹ ਸਿਖਾਉਣਾ ਹੈ। ਨਹੀਂ ਤਾਂ ਜਿਵੇਂ ਇਹਨਾਂ ਨੇ ਇਨਕਲਾਬ ਦੇ ਨਾਂ ਤੇ ਠੱਗਿਆ, ਐਂ ਹੀ ਦੂਜੇ ਠੱਗਣ ਨੂੰ ਫਿਰਦੇ ਨੇ। ਮੈਨੂੰ ਯਾਦ ਹੈ ਮੈਂ ਉੱਥੇ ਸੀ, ਤੁਸੀਂ ਚਲੇ ਗਏ ਸੀ ਗੁਰੂ ਹਰਸਹਾਏ, ਜਿਹੜਾ ਮੁੰਡਾ ਮਰਿਆ ਜਸ਼ਨਪ੍ਰੀਤ। ਜਸ਼ਨਪ੍ਰੀਤ ਧੱਕਾ ਹੋਇਆ, ਗਲਤ ਹੋਇਆ, ਅਸੀਂ ਸਹਿਮਤ ਹਾਂ। ਉਹ ਇੱਕ ਨੌਜਵਾਨ ਸੱਚਾ ਮੁੰਡਾ ਸੀ, ਬਟ ਉਹਨੇ ਇੱਕ ਪ੍ਰੈਕਟਿਸ ਗਲਤ ਕੀਤੀ ਸੀ। ਪੰਦਰਾਂ ਲੱਖ ਰੁਪਇਆ ਦਿੱਤਾ ਸੀ ਸਰਾਰੀ ਨੂੰ ਦੂਜੇ ਬੰਦਿਆਂ ਦੇ ਪੇਪਰ ਰੱਦ ਕਰਾਉਣ ਲਈ, ਨਹੀਂ ਤਾਂ ਉਹਦੇ ਪੇਪਰ ਰੱਦ ਨਾ ਹੁੰਦੇ। ਆਪਾਂ ਨੂੰ ਪਤਾ ਪਿੰਡਾਂ 'ਚ ਕੀ ਹੁੰਦਾ। ਇਹ ਪ੍ਰੈਕਟਿਸ ਗਲਤ ਸੀ, ਪਰ ਉਹ ਮੁੰਡਾ ਇਮਾਨਦਾਰ ਸੀ। ਉਹ ਤੋਂ ਬਾਅਦ ਇਹ ਪੈਸੇ ਮੰਗਣ ਲੱਗੇ, ਬੋਲੀ ਹੋਣ ਲੱਗੀ ਪੰਚਾਇਤੀ ਜ਼ਮੀਨ ਦੀ, ਆਂਦੇ ਦੋ ਲੱਖ ਹੋਰ ਦੇ। ਉਹ ਆਂਦਾ ਯਾਰ ਮੈਂ ਤਾਂ ਕੰਮ ਕਰ ਰਿਹਾ, ਮੈਂ ਪੈਸੇ ਥੋੜੀ ਖਾ ਰਿਹਾ, ਕਿਉਂਕਿ ਬੋਲੀਆਂ 'ਚੋਂ ਪਹਿਲਾਂ ਸਰਪੰਚ ਆਮ ਤੌਰ ਤੇ ਪੈਸੇ ਖਾਂਦੇ ਨੇ, ਇਹਨਾਂ ਨੂੰ ਹਿੱਸਾ ਦਿੰਦੇ ਨੇ। ਉਹ ਆਂਦਾ ਮੈਂ ਤਾਂ ਇਹ ਕੰਮ ਹੀ ਨਹੀਂ ਕਰ ਰਿਹਾ। ਵਿਚਾਰਾ ਸੈਂਸਿਟਿਵ ਸੀ, ਸੱਚਾ ਸੀ, ਗੋਲੀ ਮਾਰ ਕੇ ਮਰ ਗਿਆ, ਥੋੜਾ ਯੰਗ ਵੀ ਸੀ। ਪਰ ਇਹ ਗਲਤੀ ਕਿਹਦੀ ਹੈ? ਉੱਥੇ ਕਾਂਗਰਸੀ ਖੜੇ, ਮੈਂ ਬੋਲਿਆ ਇਹ ਗੱਲ, ਓਏ ਮੈਂ ਕਿਹਾ ਕਿ ਤੁਹਾਡੇ ਵੇਲੇ ਪੇਪਰ ਕੈਂਸਲ ਨਹੀਂ ਹੁੰਦਾ ਸੀ?
ਹੁਣ ਕਹੀ ਜਾਂਦੇ ਹੋ ਕਿ ਆਪ ਵਾਲਿਆਂ ਨੂੰ ਵੜਨ ਨਾ ਦਿਓ, ਪਹਿਲਾਂ ਅਸੀਂ ਕਿਹਾ ਕਾਂਗਰਸੀਆਂ ਨੂੰ ਨਾ ਵੜਨ ਦਿਓ, ਉਦੋਂ ਪਹਿਲਾਂ ਕਿਹਾ ਅਕਾਲੀਆਂ ਨੂੰ ਨਾ ਵੜਨ ਦਿਓ, ਤੇ ਸਾਨੂੰ ਹਾਸਲ ਕੀ ਹੋਇਆ? ਸੇਮ ਪ੍ਰੈਕਟਿਸ, ਬੰਦੇ ਬਦਲ ਗਏ ਗੋਲੀ ਮਾਰ ਕੇ ਮਰਨ ਵਾਲੇ, ਪੇਪਰ ਜਿਨ੍ਹਾਂ ਦੇ ਕੈਂਸਲ ਹੋ ਰਹੇ ਉਹ ਵੀ ਬਦਲ ਗਏ, ਪਰ ਪ੍ਰੈਕਟਿਸ ਸੇਮ ਹੈ। ਤੇ ਸਾਨੂੰ ਕੀ ਮਿਲਿਆ? ਪੰਜਾਬ ਨੂੰ ਕੀ ਮਿਲਿਆ? ਆਹ ਪ੍ਰੋਬਲਮ ਹੈ।
ਲੁਧਿਆਣੇ ਵੈਸਟ ਦੀ ਸੀਟ ਨੂੰ ਇਹ ਮੰਨਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਹੋਰਾਂ ਦੇ ਲਈ ਰਾਜ ਸਭਾ ਜਾਣ ਦੀ ਇੱਕ ਪੌੜੀ ਆ।
ਦੱਸੋ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਇੱਕ ਜਗ੍ਹਾ ਦਾ ਤੂੰ ਦੋ ਵਾਰੀ ਆਣਾ, ਬੜਾ ਦਾਅਵੇ ਨਾਲ ਆਣਾ ਮੁੱਖ ਮੰਤਰੀ, ਅੱਜ ਵੀ ਸਾਡੀਆਂ ਇੰਨੀਆਂ ਸੀਟਾਂ, ਇੰਨੀ ਪਰਸੈਂਟੇਜ, ਤੂੰ ਪੰਜਾਬ ਦਾ ਰਿਪਰੈਜ਼ੈਂਟੇਟਿਵ ਕਿਵੇਂ ਬਣਨਾ ਚਾਹਣਾ? ਤੂੰ ਆਪਦੇ ਇਖਲਾਕ ਨਾਲ ਦੱਸ, ਬਾਕੀ ਛੱਡੋ। ਇਹਦਾ ਜ਼ਮੀਰ, ਇਹਦੀ ਆਤਮਾ ਅਲਾਓ ਕਰਦੀ ਹੈ ਇਸ ਗੱਲ ਲਈ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਰਾਜ ਸਭਾ 'ਚ? ਮੈਂ ਆਮ ਆਦਮੀ ਪਾਰਟੀ ਤੋਂ ਵੈਸੇ ਵੀ ਕੋਈ ਉਮੀਦ ਨਹੀਂ ਕਰਦਾ, ਪਹਿਲਾਂ ਇਹਨਾਂ ਨੇ ਕਿਹੜੇ ਬਣਾਏ ਨੇ। ਬਦਕਿਸਮਤੀ ਨਾਲ ਆ ਕੌਣ ਉਮੀਦਵਾਰ ਖੜਾ ਇੱਥੇ?
ਸੰਜੀਵ ਅਰੋੜਾ।
ਸੰਜੀਵ ਅਰੋੜਾ। ਪਤਾ ਕੀ ਆਂਦਾ? ਆਂਦਾ ਤੁਹਾਡਾ ਇੱਕ ਸ਼ਹੀਦ ਹੈ ਆਪਣਾ ਸਰਾਭਾ ਸਿੰਘ, ਇਹਨੂੰ ਕਰਤਾਰ ਸਿੰਘ ਸਰਾਭਾ, ਜਿਹੜਾ ਕਿ ਮਤਲਬ ਜਿਹਦੇ ਆ ਭਗਤ ਸਿੰਘ ਵੀ ਜਿਹਨੂੰ ਗੁਰੂ ਮੰਨਦਾ ਸੀ, ਸਭ ਤੋਂ ਛੋਟੀ ਉਮਰ ਦੇ ਬੰਦੇ ਨੇ, ਮਤਲਬ ਜਿਸ ਬੰਦੇ ਨੇ ਤੁਹਾਡੇ ਦੇਸ਼ ਨੂੰ ਆਜ਼ਾਦੀ ਉੱਨੀ ਸੌ ਪੰਦਰਾਂ ਚ ਲੈ ਦੇਣੀ ਸੀ, ਸਿਰਫ ਦਸ ਘੰਟਿਆਂ ਦਾ ਫਰਕ ਰਹਿ ਗਿਆ ਸੀ। ਉਹ ਯੋਧਾ ਜਿਹੜਾ ਅਮਰੀਕਾ ਤੋਂ ਸਾਰਾ ਕੁਝ ਛੱਡ ਕੇ ਆਇਆ ਔਰ ਉੱਨੀ ਸਾਲ ਦੀ ਉਮਰ 'ਚ ਰੱਸਾ ਚੁੰਮ ਕੇ ਗਲਾ ਵਿੱਚ ਪਾ ਰਿਹਾ ਗਲੇ ਦੇ, ਔਰ ਇੱਕੋ ਵਾਹਿਦ ਬੰਦਾ ਦੁਨੀਆ ਦਾ ਸਰਾਭਾ, ਕਰਤਾਰ ਸਿੰਘ ਸਰਾਭਾ, ਜਿਹਨੂੰ ਜਦੋਂ ਫਾਂਸੀ ਦੀ ਸਜ਼ਾ ਹੋਈ, ਸਜ਼ਾ ਔਰ ਫਾਂਸੀ ਦੇ ਵਿੱਚ ਜਿਹਦਾ ਪੰਜ ਕਿਲੋ ਭਾਰ ਵੱਧ ਗਿਆ, ਤਤਪਰ ਸੀ ਸ਼ਹੀਦ ਹੋਣ ਲਈ, ਆਂਦਾ ਮਰੂੰਗਾ ਮੈਂ ਫੇਰ ਆਉਂਗਾ, ਫਿਰ ਆਜ਼ਾਦੀ ਲਵਾਂਗੇ। ਉਸ ਬੰਦੇ ਦਾ ਇਹਨਾਂ ਨੂੰ ਨਾਂ ਤੱਕ ਨਹੀਂ ਪਤਾ। ਇਹ ਅਰਵਿੰਦ ਕੇਜਰੀਵਾਲ ਦਾ ਤਾਂ ਐਡਾ ਨਾਂ ਲੈਂਦੇ ਨੇ, ਹੋਰਾਂ ਦਾ ਵੀ ਲੈਂਦੇ ਨੇ, ਤੇ ਕਰਤਾਰ ਸਿੰਘ ਸਰਾਭਾ ਉਹਦੀ ਨਾਂ ਲੈ ਕੇ ਵੋਟ ਮੰਗ ਰਿਹਾ, ਉਹਦਾ ਨਾਮ ਨਹੀਂ ਆਉਂਦਾ ਇਹਨਾਂ ਨੂੰ। ਇਹ ਪੰਜਾਬ ਦੇ ਰਿਪਰੈਜ਼ੈਂਟੇਟਿਵ ਨੇ, ਇਹ ਰਾਜ ਸਭਾ 'ਚ ਰਿਪਰੈਜ਼ੈਂਟੇਟਿਵ ਆ ਪੰਜਾਬ ਦਾ। ਰਾਜ ਸਭਾ ਦੇ ਰਿਪਰੈਜ਼ੈਂਟੇਟਿਵ ਕੌਣ ਹੁੰਦੇ ਆ ਜਸ? ਜਿਹੜੇ ਬੰਦੇ ਉੱਥੋਂ ਦੀ ਮਿੱਟੀ ਤੋਂ, ਉੱਥੋਂ ਦੇ ਲੋਕਾਂ ਤੋਂ ਚੰਗੀ ਤਰ੍ਹਾਂ ਨਾਲ ਵਾਕਿਫ ਹੋਣ, ਜਿਨ੍ਹਾਂ ਨੂੰ ਸਾਰਾ ਪੰਜਾਬ ਕਹਿੰਦੇ ਚੁਆਇਸ ਕਰਕੇ ਭੇਜਦਾ ਕਿ ਸਾਡੀ ਉਸ ਹਾਊਸ 'ਚ ਗੱਲ ਰੱਖਣਗੇ। ਵੋਟਾਂ 'ਚ ਤਾਂ ਬੇਈਮਾਨੀਆਂ ਹੋ ਜਾਂਦੀਆਂ ਨਾ, ਰਾਜ ਸਭਾ ਤਾਂ ਸਿਲੈਕਸ਼ਨ ਹੈ, ਇਲੈਕਸ਼ਨ ਨਹੀਂ, ਸਿਲੈਕਸ਼ਨ ਹੈ। ਔਰ ਸਿਲੈਕਸ਼ਨ ਕਿਉਂਕਿ ਪਾਰਟੀ ਸਿਲੈਕਟ ਕਰਦੀ ਹੈ, ਉਹਦੇ ਕੋਲੇ ਐਮਐਲਏ ਜ਼ਿਆਦਾ ਹੁੰਦੇ, ਉਹ ਬਣ ਹੀ ਜਾਣਾ ਹੁੰਦਾ। ਇਹ ਸਾਡੀ ਰਵਾਇਤ ਹੈ। ਤੇ ਰਿਪਰੈਜ਼ੈਂਟੇਟਿਵ ਉਹ ਹੈ ਜਿਹਨੂੰ ਸਾਡੇ ਮਤਲਬ ਮੈਂ ਕਹੂੰਗਾ ਅਜ਼ੀਮ ਸ਼ਹੀਦ ਦਾ ਪਤਾ ਤੱਕ ਨਹੀਂ, ਨਾਂ ਨਹੀਂ ਲੈਣਾ ਆਉਂਦਾ। ਇਹ ਸਾਡਾ ਰਾਜ ਸਭਾ 'ਚ ਵੀ ਸੀ, ਇਹ ਐਮਐਲਏ ਬਣਨ ਨੂੰ ਫਿਰਦਾ।
ਲੁਧਿਆਣੇ ਵੈਸਟ 'ਚ ਖੜੇ ਹੋ, ਫਿਰ ਆਖਰੀ ਸਵਾਲ ਆ, ਕੀ ਕਹਿਣਾ ਚਾਹੋਗੇ ਲੁਧਿਆਣੇ ਵੈਸਟ ਦੇ ਲੋਕਾਂ ਨੂੰ?
ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਆਪਦੇ ਆਤਮਾ ਦੀ ਆਵਾਜ਼ ਸੁਣ ਲਿਓ ਜੀ।
ਮੈਂ ਇਹ ਵੀ ਨਹੀਂ ਕਹਿ ਰਿਹਾ ਜਿਹਨੂੰ ਜਿਤਾਉਂਗੇ ਉਹ ਬਹੁਤ ਚੰਗੇ ਨੇ, ਉਹ ਵੀ ਸਿਰੇ ਦੇ ਗੰਦ ਸੀ, ਹਨ ਔਰ ਰਹਿਣਗੇ। ਔਰ ਜਿਹੜੇ ਕਿਤੇ ਪਿੱਛੇ ਫਿਰਦੇ ਨੇ ਉਹ ਵੀ ਇਹੋ ਜਿਹੇ ਸੀ, ਪਰ ਇਸ ਵਕਤ ਮੌਕੇ ਦੀ ਸਰਕਾਰ ਆ ਹੈ, ਤਾਂ ਸਾਨਾ ਜਿਤਾਉਣਾ ਅਹਿਮ ਨਹੀਂ, ਹਰਾਉਣਾ ਅਹਿਮ ਹੈ, ਤਾਂ ਜੋ ਤੁਹਾਡੇ ਹੱਕ ਸੱਚ ਦੀ ਲੜਾਈ ਇਹਨਾਂ ਨੂੰ ਡਰ ਪੈਦਾ ਹੋਵੇ ਕਿ ਲੋਕ ਸਾਡੇ ਇੰਨਾ ਜ਼ੋਰ ਲਾਉਣ ਤੋਂ ਬਾਅਦ ਵੀ ਹਰਾਤਾ। ਤੂੰ ਸੋਚ, ਕਦੇ ਦਿੱਲੀ ਦੇ ਬਹਿ ਗਏ, ਪੰਜਾਬ ਸਰਕਾਰ ਬਹਿ ਗਈ, ਹਰ ਕਨਸਟੀਟਿਊਂਸੀ ਤੋਂ ਬੰਦੇ ਲਿਆ ਕੇ ਆ ਐਮਐਲਏ ਭੱਜੇ ਫਿਰਦੇ ਨੇ, ਜੇ ਫੇਰ ਵੀ ਹਰਾ ਲੇ ਤਾਂ ਇਹਨਾਂ ਨੂੰ ਸ਼ਰਮ ਆਊ। ਪਰ ਮੈਂ ਤੈਨੂੰ ਦੱਸਾਂ ਜਸ, ਇਹਨਾਂ ਨੂੰ ਸ਼ਰਮ ਫੇਰ ਵੀ ਨਹੀਂ ਆਉਣੀ, ਇਹ ਬੇਸ਼ਰਮ ਨੇ। ਜਿਹੜਾ ਬੰਦਾ ਜ਼ਮੀਰ ਵਾਲਾ ਹੁੰਦਾ ਨਾ, ਇੱਕ ਵਾਰੀ ਆਪਦੀ ਗੱਲ ਤੋਂ ਮੁੱਕਰ ਜੇ ਤਾਂ ਉਹਨੂੰ ਇਹ ਲੱਗਦਾ ਕਿ ਯਾਰ ਮੈਂ ਮੂੰਹ ਕਿਵੇਂ ਵਿਖਾਊਂਗਾ। ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ, ਹਰ ਰੋਜ਼ ਜਾ ਕੇ ਸਾਹਮਣੇ ਖੜ ਜਾਂਦੇ ਨੇ। ਸਾਡੇ ਨਾਲ ਇੱਕ ਪਿੰਡ ਸੀ ਬੰਦਾ, ਹਰ ਗੱਲ ਦੇ ਵਿੱਚ ਉਹ ਸ਼ਾਮਲ ਹੁੰਦਾ ਸੀ ਪੁੱਠੀ ਸਿੱਧੀ 'ਚ, ਪੁੱਠਾ ਕੰਮ ਉਹਨੇ ਕਰਨਾ। ਜਦੋਂ ਪੰਚਾਇਤ ਜੁੜਨੀ ਤਾਂ ਉਹਨੇ ਸਭ ਤੋਂ ਅੱਗੇ ਲੱਗ ਤੁਰਨਾ, ਹਾਂਜੀ ਦੱਸੋ ਕੀ ਗੱਲ ਹੈ? ਤਾਂ ਪੰਚਾਇਤ ਨੇ ਕਹਿਣਾ ਯਾਰ ਤੇਰੀ ਤਾਂ ਗੱਲ ਕਰਨੀ ਸੀ, ਇਹ ਸਾਲਾ ਅੱਗੇ ਲੱਗਿਆ ਆਉਂਦਾ। ਆਹੀ ਸਾਡੇ ਬੇਸ਼ਰਮ ਲੀਡਰਾਂ ਦਾ ਕੰਮ ਹੈ। ਉਹ ਤੁਹਾਡੇ ਮਾਰੇ ਤੁਰੇ ਫਿਰਦੇ ਆ, ਇਹ ਹਰ ਰੋਜ਼ ਆ ਕੇ ਕਿਤੇ ਉਹਦਾ ਟਾਇਲਟ ਦਾ ਉਦਘਾਟਨ ਕਰਨ ਲੱਗ ਜਾਂਦੇ। ਇਹ ਸਿੱਖਿਆ ਕ੍ਰਾਂਤੀ ਦਾ ਥਾਟ ਕੌਣ ਲੈ ਕੇ ਆਇਆ? ਪਤਾ ਕੌਣ ਲੈ ਕੇ ਆਇਆ? ਮਨੀਸ਼ ਸਿਸੋਦੀਆ। ਆਂਦਾ ਸਿੱਖਿਆ ਕ੍ਰਾਂਤੀ ਕਰ ਦਿਓ, ਕਰਨੀ ਹੈ ਜਿਵੇਂ ਦਿੱਲੀ 'ਚ ਕਰਦੇ ਰਹੇ, ਪਬਲਿਸਿਟੀ ਕਰਨੀ ਹੈ। ਇਹ ਤਾਂ ਤੁਹਾਡੇ ਵਰਗੇ ਚੈਨਲ ਹੈਗੇ ਜਿਹੜੇ ਗੱਲ ਉਠਾ ਰਹੇ ਨੇ, ਵਰਨਾ ਕਿੰਨੇ ਸਰਕਾਰੀ ਚੈਨਲ ਨੇ ਜਿਹੜੇ ਚੁੱਪ ਨੇ। ਇੱਕ ਅੱਛੀ ਗੱਲ ਹੋ ਗਈ, ਯਾਦ ਆ ਗਈ, ਮੈਂ ਲੋਕਾਂ ਨੂੰ ਵੀ ਕਹਿ ਦਿਆਂ, ਮੈਂ ਬੜੇ ਵਾਰੀ ਭੁੱਲਿਆ। ਹੁਣ ਦੱਸੋ ਤੁਹਾਨੂੰ ਪਰੇਸ਼ਾਨ ਕਿਉਂ ਕਰ ਰਹੇ ਆ ਵੀ? ਤੈਨੂੰ, ਥਲੀ ਨੂੰ, ਆਪਣਾ ਮਨਿੰਦਰ ਨੂੰ, ਹੋਰ ਜਿੰਨੇ ਮੁੰਡੇ ਨੇ, ਆਪਣਾ ਮਿੰਟੂ ਨੂੰ, ਇਹ ਸਾਰੇ ਜਾਗਰਤ ਪੱਤਰਕਾਰਾਂ ਨੂੰ ਕਿਉਂ ਖਰਾਬ ਕਰ ਰਹੇ ਆ? ਕਿ ਸਾਡੀ ਗਲਤ ਪ੍ਰਚਾਰ ਜੋ ਅਸੀਂ ਕਰ ਰਹੇ ਹਾਂ ਇਹ ਸ਼ਾਮਲ ਨਹੀਂ ਉਹਦੇ 'ਚ, ਇਹ ਸਾਨੂੰ ਐਕਸਪੋਜ਼ ਕਰ ਰਹੇ ਆ। ਐਕਸਪੋਜ਼ ਨਹੀਂ, ਤੁਸੀਂ ਸੱਚੀ ਗੱਲ ਕਰ ਰਹੇ ਹੋ। ਔਰ ਮੈਂ ਤੁਹਾਡੇ ਰਾਹੀਂ ਬਾਕੀਆਂ ਨੂੰ ਵੀ ਆਣਾ, ਤੁਹਾਨੂੰ ਵੀ ਆਣਾ। ਜਦੋਂ ਇਹ ਤੁਹਾਨੂੰ ਕਹਿਣ ਆਪਦਾ ਬਿਊਰਾ ਦਿਓ ਪ੍ਰਾਪਰਟੀ ਦਾ ਜਾਂ ਹੋਰ ਕੋਈ ਗੱਲ ਕਹਿਣ, ਇੱਕੋ ਗੱਲ ਕਿਹੋ ਜੇ ਇਹਨਾਂ ਨੂੰ, ਲਿਖ ਕੇ ਦਿਓ ਸਾਨੂੰ, ਸਾਨੂੰ ਲਿਖ ਕੇ ਆਰਡਰ ਭੇਜ ਜਿਹੜਾ ਜ਼ੁਬਾਨੀ ਭੇਜ ਰਿਹਾ, ਬਸ ਇੰਨੀ ਗੱਲ ਕਹਿ ਦਿਓ ਜੀ। ਫਿਰ ਇਹਨਾਂ ਨੂੰ ਭੇਜਣ ਦਿਓ ਜੇ ਆਰਡਰ, ਫੇਰ ਆਪਾਂ ਗੱਲ ਕਰਾਂਗੇ ਕਿ ਇਹ ਅਥਾਰਟੀ ਕਿਹਨੇ ਦਿੱਤੀ ਆ ਤੁਹਾਨੂੰ।
ਬਹੁਤ ਧੰਨਵਾਦ। ਸੋ ਮੇਰੇ ਨਾਲ ਬਾਈ ਅਮਿਤੋਜ ਮਾਨ ਹੋਰੀ ਸੀ ਲੁਧਿਆਣੇ ਵੈਸਟ ਦੇ ਵਿੱਚ ਜਿਹੜਾ ਇਸ ਵੇਲੇ ਅਸੀਂ ਖੜੇ ਹਾਂ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।